ਸੁਣੋ, ਅੱਗੇ ਜਿਹੜੀ ਕਣਕ ਵੇਚੀ ਉਹਦਾ ਸਾਨੂੰ ਡੱਬਾ ਖਵਾਲਤਾ ਤੇ ਹੁਣ ਇਹਦਾ ਰਹਿ ਗਿਆ। ਜਿਹੜਾ ਨਿੱਕਾ ਬੰਦਾ ਵਾ ਉਹ ਵਿਚਾਰਾ ਕਿੱਦਾਂ ਦਾ ਹੋਊਗਾ?
ਉਹ ਜਦੋਂ ਐਵੇਂ ਉਠਾ ਤਾ ਉਹਦਾ ਅੱਖਾਂ।
ਆਹੋ, ਉਹੀ ਗੱਲ ਦੇਖੀ ਨਾ,
ਤੂੰ ਆਪਣੇ ਹਿਸਾਬ ਨਾਲ ਦੇਈ ਜਾਂਦਾ ਓਏ।
ਹਾਂ,
ਜਿੱਡੀ ਜਿੱਡੇ ਕੇ ਆ ਓਡੀ ਛੱਤ ਆ।
ਬਸ ਬਸ।
ਵੀ ਆਉਂਦਿਆਂ ਹੀ ਮੈਂ ਵੀ ਲੱਗ ਪਈ ਬਣਾਉਣ।
ਇਹੀ ਤੇ ਗੱਲਾਂ, ਅੱਜ ਸਵੇਰ ਦੀ ਰੋਟੀ ਨਹੀਂ ਨਾ ਖਾਧੀ। ਚੱਲ ਕੁੜੀ ਬਣਾ ਚੱਲ।
ਚਲੋ ਚਲੋ ਬਾਬੂ ਉਤਰੋ।
ਪਤਾ ਨਹੀਂ ਹੁੰਦਾ ਛੱਡਣਾ ਲੱਗ ਜਾਏਗਾ ਭੱਜ ਗਏ।
ਉਹੀ ਤੇ ਮੈਂ ਕਹਿਣ ਨਹੀਂ ਚੱਲੀਏ।
ਇਹਨੂੰ ਲਾ।
ਤੇ ਭਰਾ ਤੂੰ ਆਪਣਾ ਥਾਂ ਤੋਂ ਟਿਕਾਣਾ ਬਦਲ ਲਾ ਕਿ ਤੂੰ ਇੱਥੇ ਹੀ ਰਹਿਣਾ ਸਾਰੀ ਜ਼ਿੰਦਗੀ। ਹੈ ਮੱਲੀ ਸਾਹਿਬ,
ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰਿਆਂ ਦਾ, ਤੇ ਸਵਾਗਤ ਕਰਦੇ ਆ ਤੁਹਾਡਾ ਇੱਕ ਹੋਰ ਨਿੱਕੇ ਮਿੱਟੀ
ਸਤਿ ਸ਼੍ਰੀ ਅਕਾਲ। ਨਿੱਘੀ ਤੇ ਮਿੱਠੀ ਜਿਹੀ ਵੀਡੀਓ ਦੇ ਵਿੱਚ ਇਹੀ ਕਹਿੰਦੇ ਜੀ, ਨਿੱਕੀ ਤੇ ਮਿੱਠੀ ਜਿਹੀ ਵੀਡੀਓ ਦੇ ਵਿੱਚ।
ਨਿੱਕੀ ਤੇ ਮਿੱਟੀ। ਚੱਲ ਆ ਕੇ ਮੈਂ ਅੰਦਰ ਕਰਨੀ ਮੈਂ ਬਹਿ ਧੁੱਪੇ ਆ।
ਤੇ ਬਹੁਤ ਜ਼ਿਆਦਾ ਵੇਖੋ ਗਾਇਸ ਧੁੱਪ ਲੱਗ ਚੁੱਕੀ ਆ ਤੇ ਗਰਮੀ ਨੇ ਅੱਤ ਕਰਾਈ ਪਈ ਆ। ਤੇ ਹੁਣ ਮੱਲੀ ਸਾਹਿਬ ਨੇ ਜਿੱਦਾਂ ਕਿ ਵਲੌਗ ਦੀ ਸਟਾਰਟਿੰਗ ਕਰ ਦਿੱਤੀ ਆ ਤੇ ਚੱਲਿਆ ਮੈਨੂੰ ਛੱਡਣ ਡਿਊਟੀ ਤੇ। ਤੇ ਵਲੌਗ ਦੇ ਵਿੱਚ ਜੋ ਜੋ ਵੇਖਣ ਨੂੰ ਮਿਲੂਗਾ ਪਲੀਜ਼ ਵੇਖ ਲਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਵਾਸਤੇ ਬੜੇ ਪਿਆਰ ਦੇ ਨਾਲ, ਬੜੇ ਹੀ ਪਿਆਰ ਦੇ ਨਾਲ ਵੀਡੀਓ ਬਣਾਉਂਦੇ ਆ। ਦੱਸੋ ਬਣਾਉਂਦੇ ਆ ਨਾ?
ਹਾਂ ਵਾਕਿਆ ਹੀ। ਹਾਂ, ਗਰਮੀ ਬੜੀ ਬੈ ਗਰਮੀ ਚ ਬਣਾਉਂਦੇ ਵੀਡੀਓ।
ਗਰਮੀ ਦੇ ਵਿੱਚ ਅਸੀਂ ਵੀਡੀਓ ਤੁਹਾਡੇ ਲਈ ਕਿੰਨੇ ਔਖੇ ਔਖੇ ਬਣਾਉਂਦੇ, ਤੁਸੀਂ ਤਰਸ ਖਾਇਆ ਕਰੋ, ਮਾੜਾ ਮੋਟਾ ਖਾ ਲਿਆ ਕਰੋ, ਜ਼ਿਆਦਾ ਨਹੀਂ।
ਚੱਲ ਬਹਿ।
ਚੱਲੀ ਵੇਲੋ ਉਦੋਂ ਨਹੀਂ ਕਿਹਾ ਵੀ ਮੈਨੂੰ ਤੇਰਾ ਲਿਆਂਦਾ ਗਿਫਟ ਪਸੰਦ ਆਇਆ, ਉਦੋਂ ਇਹ ਗੱਲ ਕਹਿਤੀ ਤੇ ਹੁਣ ਕਹਿੰਦੇ ਆ ਵੀ ਮੈਨੂੰ ਨਾ ਹਨੇਰੇ ਦੇ ਵਿੱਚ ਉਹ ਦਿਸਦਾ ਨਹੀਂ ਤੇ ਤੂੰ ਮੈਨੂੰ ਚਿੱਟੀਆਂ ਐਨਕਾਂ ਲਿਆ ਦੇ।
ਹੂੰ
ਹੁਣ ਇਹ ਕਸ਼ਟ ਤੁਸੀਂ ਆਪ ਹੀ ਕਰੋ, ਮੈਂ ਨਹੀਂ ਕਰਨਾ।
ਕਰਦੇ ਹਾਂ।
ਤੇ ਅੱਜ ਆਹ ਕਣਕ ਦੀ ਵੀ ਵਾਰੀ ਆ ਹੀ ਗਈ ਫਾਈਨਲੀ। ਹੁਣ ਇਹ ਵੀ ਕਣਕ ਜਿਹੜੀ ਉਹ ਵੱਢੀ ਚੱਲੀ ਆ, ਸਾਹਮਣੇ ਲੱਗੀ ਹੋਈ ਆ ਕੰਬਾਈਨ।
ਮੈਂ ਕਹਾਂ ਮੇਰੇ ਵੜ ਜਾ ਕੁੱਤਾ ਜਿਹਾ।
ਖੱਤਾ ਕੀ ਹੁੰਦਾ? ਖੱਤਾ ਕੀ ਹੁੰਦਾ ਵਾ? ਉਹ ਕਿੱਲਾ ਵਾ ਤੇ ਖੱਤੇ ਨੂੰ ਉਹਨੂੰ ਕਿੱਲੇ ਨੂੰ ਖੱਤਾ ਕਿਉਂ ਬੋਲਦੇ ਹੋ? ਖੱਤੇ।
ਲਾਉਂਦੇ ਰਹਿਣਾ ਕਿਉਂ ਵੀ ਨਹੀਂ ਠੀਕ ਆ, ਵੱਡੇ ਵਾਲਾ ਜਿਹੜਾ ਆਈ ਟੱਪੇ ਟੱਪੇ ਦੀ ਆ ਤੇ ਮੁੜ ਕੇ ਉਹ ਤਾਂ ਦਾ ਪੈਰ ਚੁੱਕ ਚੁੱਕ ਕੇ ਕਰਦੇ।
ਹਾਂ, ਓਏ ਕੋ ਵੀ ਜਾਂਦਾ ਵਾ ਨਾ ਥੋੜਾ।
ਨਹੀਂ ਠੀਕ ਆ ਪਤਾ। ਨਹੀਂ ਨਹੀਂ, ਇਹ ਤੇ ਚੱਲ ਪਤਾ ਟਾਲਾ ਸਾਫ ਕਰਨਾ ਵਾ।
ਇੱਧਰ ਭਾਜੀ ਕੋ ਫੇਰ ਹੀ ਪਹੁੰਚ।
ਇੱਕ ਨੂੰ ਇੱਥੇ ਉਹ ਪੈਰ ਛੋਟਾ ਹੁੰਦਾ ਵਾ, ਮੁੜ ਕੇ ਉਹ ਐ ਉਹ ਕਰਦਾ ਫਿਰ
ਅੰਕਲਾਂ ਦੇ ਜਾਲਾ ਲਾਉਣ ਵਾਲਾ ਲੈਣਾ ਤਾਂ ਵੱਡਾ ਲਾਓ ਕਿ ਨਿੱਕੇ ਦਾ ਕੀ?
ਆਹੋ, ਇਹ ਤੇ ਆਸ਼ਾ।
ਉਹ
ਸਹੀ ਗੱਲ, ਜਿਹੜਾ ਨਿੱਕਾ ਬੰਦਾ ਵਾ ਉਹ ਵਿਚਾਰਾ ਕਿੱਦਾਂ ਦਾ ਹੋਊਗਾ?
ਉਹ ਜਦੋਂ ਐਵੇਂ ਉਠਾ ਤਾ ਉਹਦਾ ਅੱਖਾਂ 'ਚ ਕੁਝ ਫਿਰ ਘੱਟਾ ਪੈ ਜੇ,
ਆਹੋ, ਉਹੀ ਗੱਲ, ਜਿਹੜਾ ਲੰਮਾ ਉਹਦੇ ਹੋ ਜੂ, ਨਿੱਕੇ ਲਈ ਤੇ ਔਖਾ ਨਾ। ਉਹ ਮੇਰੇ ਵਰਗਾ ਵਿਚਾਰਾ ਕੁਰਸੀਆਂ ਤੇ ਚੜਦਾ ਫਿਰੂ।
ਘੱਟਾ ਪੈ ਜੇ। ਯਾ
ਛੱਤਾਂ ਤੇ ਉਨੀਆਂ ਹੀ ਉੱਚੀਆਂ।
ਯਾ ਅਰੇ ਸੱਟਾਂ ਉੱਚੀਆਂ ਵਾ, ਇਹਨੇ ਨੀਵੀਂ ਰੱਖੀ ਐ, ਆਪਣੇ ਹਿਸਾਬ ਨਾਲ ਕਰਦਾ ਵਾ।
ਆਹ ਭਾਜੀ ਹੱਸਦੇ। ਹਾਂ, ਇਹਨਾਂ ਨੇ ਆਪਣੇ ਹਿਸਾਬ ਨਾਲ ਰੱਖੀ ਹੋਈ ਨਾ,
ਵਾਕਿਆ ਤੂੰ ਆਪਣੇ ਹਿਸਾਬ ਨਾਲ ਦੇਈ ਜਾਂਦਾ ਓਏ।
ਹਾਂ,
ਜਿੱਡੀ ਜਿੱਡੇ ਕੇ ਆ ਓਡੀ ਛੱਤ ਆ।
ਬਸ ਬਸ।
ਇਹ ਸਾਡੇ ਕੋਲ ਬਾਰਾਂ ਫੁੱਟ ਵਾਲੀ ਵੀ ਹੈਗੀ ਆ, ਬਾਰਾਂ ਫੁੱਟ ਵਾਲੀ ਵੀ ਹੈਗੀ ਆ।
ਹਾਂ, ਉਹ ਇਸ ਕਾ ਬਾਰਾਂ ਫੁੱਟ ਵਾਲਾ ਡੰਡਾ ਦੇ।
ਅੱਤੇ ਆਹ ਤੇ ਉੱਦਾਂ ਪਹੁੰਚਣ ਡਿਆ ਹੱਥ।
ਹਮ।
ਇਹ ਕੋਠੇ ਤੇ ਵੇਖਾਂ।
ਕੋਠੇ ਦਾ ਨਹੀਂ ਸਾਨੂੰ ਸਾਨੂੰ ਤਾਂ ਇੱਥੋਂ ਦਾ ਵੀਰ, ਕੋਠੇ ਤੇ ਤੂੰ ਕਿਹੜਾ ਵੀ ਆ ਲੈ ਉੱਦਾਂ ਹੱਥ।
ਇੱਥੇ ਤੇ ਅਸੀਂ ਪਹੁੰਚ ਚੱਲੇ ਆ ਤੇ ਭਾਜੀ ਤੁਸੀਂ ਤਾਂ ਹੀ ਆਪਣੇ ਹਿਸਾਬ ਨਾਲ ਰੱਖੀ ਹੈ,
ਆਹ
ਹੈ, ਆਪਣੇ ਹਿਸਾਬ ਨਾਲ ਰੱਖਣੀ ਚਾਹੀਦੀ ਹੈ।
ਆਪਣੇ ਹਿਸਾਬ ਨਾਲ ਰੱਖੀ ਆ। ਆ ਗਈ ਝਾੜੂ ਲਾਉਣ ਦੀ ਵਾਰੀ।
ਝਾੜੂ ਲਾਉਣਾ ਹੀ ਪੈਣਾ।
ਹਾਂ,
ਵੀਡੀਓ ਵਾਲਾ ਤੇਰੀ ਬਣਾਈ ਫਿਰਦੀ ਸਾਰੀ।
ਆ ਉਹ ਵੱਡੇ ਡੰਡੇ ਵਾਲਾ ਲਿਆ ਸੱਤ ਫੁੱਟਾ।
ਆਹ ਤੇ ਬਹੁਤਾ ਨਿੱਕਾ ਵਾ।
ਉਹ ਵੱਡਾ ਹੋ ਜਾਂਦਾ ਓਏ।
ਓਏ ਨਹੀਂ ਨਹੀਂ ਯਾਰ, ਵਧੀਆ ਸਟੀਲ ਵਾਲਾ ਦੇ ਯਾਰ,
ਇਹ ਕਿਹੜੀਆਂ ਖੜੀਆਂ ਬੋਤਲਾਂ?
ਨਹੀਂ, ਦੂਜਾ ਲਿਆ ਦੋ। ਹੈ
ਸਟੀਲ
ਠੀਕ ਆ, ਜੇ ਵੱਡਾ ਹੋ ਜਾਂਦਾ
ਬੋਤਲਾਂ ਕਿੰਨਾ ਨਹੀਂ ਖੜੀਆਂ?
ਸਟੀਲ ਵਾਲਾ ਦੇ।
ਤੇ ਠੀਕ ਆ।
ਓਏ
ਬੜਾ ਐਡਾ ਕਾ।
ਖੜੀਆਂ ਨਹੀਂ ਆ ਮੇਰੀਆਂ ਸਹੇਲੀਆਂ ਨੇ
ਇੰਨਾ ਕੀ ਹੁੰਦਾ ਯਾਰ, ਇਹ ਛੋਟਾ ਵਾ।
ਕਿਹੜੀਆਂ ਭਲਾ?
ਹੈਗੀਆਂ।
ਇਹ ਸਟੀਲ ਵਾਲਾ ਡੰਡਾ ਪਵਾ ਯਾਰ ਵੱਡਾ,
ਤੂੰ ਮਹਿਕਮੇ ਨੂੰ ਦੇਣਾ
ਤੇ ਇਹ ਹੋ ਜੂ ਵੱਡਾ, ਵੇਖਿਓ ਪ੍ਰਭ।
ਇੰਨਾ ਹੀ ਹੋਣਾ ਵਾ।
ਸਰਕਾਰ ਸਰਕਾਰੀ ਦਫ਼ਤਰਾਂ 'ਚ ਇਹੋ ਜਿਹੇ ਚੱਲਦੇ ਹੁੰਦੇ ਆ।
ਆਹੋ।
ਬੜਾ ਵਾ
ਅੱਛਾ, ਸਰਕਾਰੀ ਦਫ਼ਤਰ ਆ।
ਅੰਕਲ ਦਾ ਸਰਕਾਰੀ ਦਫ਼ਤਰ।
ਉੱਥੇ ਇਦਾਂ ਦੇ ਚੱਲਦੇ ਆ।
ਨਹੀਂ, ਦੂਜਾ ਲੈ ਯਾਰ,
ਹਾਂਜੀ ਹਾਂਜੀ, ਉੱਥੇ ਹੀ ਖੜਨਾ। ਇੱਕ ਬਰਸ਼ ਦੇ ਦੋ ਵਧੀਆ ਜਿਹਾ।
ਕੱਪੜੇ ਧੋਣ ਵਾਲਾ।
ਸਟੀਲ ਵਾਲਾ ਲਾਇਆ ਕਰ।
ਹਾਂ, ਵੇਲੋ ਫਰਮਾਇਸ਼ਾਂ ਆਉਂਦੀਆਂ।
ਕਿੰਨਾ ਕੁ ਦਸ ਰੁਪਏ ਦਾ ਵੀ।
ਉਹ ਅਸੀਂ ਉਹਨਾਂ ਦੇ ਖਾਤੇ 'ਚ ਦੇਣੇ ਆ ਸਰਕਾਰ ਨੇ, ਅਸੀਂ ਕਿਹੜੇ ਕੋਲ ਦੇਣੇ ਆ।
ਕੁੜੀ ਆਂਦੀ ਮੇਰੇ ਲਈ ਬਰਸ਼ ਲੈ ਗਿਆ ਉੱਥੋਂ।
ਫੜ ਲੈ।
ਮੰਨਦੇ ਜੇ ਸਮਾਨ ਮੰਗਾਉਂਦੇ, ਵੇਲੋ ਕਿੰਨਾ ਤੁਹਾਡੇ ਕੋਲ ਇੱਥੇ।
ਵੱਡਾ ਲੈ ਲਾ।
ਪੂਰੀ ਮੈਂ ਤੁਹਾਡੀ ਅਹ, ਮਚਾਈ ਹੋਈ ਆ ਵੀ।
ਡੀਲਰਸ਼ਿਪ ਕਰਦੇ ਪਏ ਤੁਸੀਂ ਆੜੀ।
ਹੂੰ
ਮੈਂ ਨਾ ਪੂਰੀ ਤੋਂ ਕਮਿਸ਼ਨ ਨਹੀਂ ਸਾਨੂੰ ਦੇਣ ਡਿਆ ਜੇ, ਕਮਿਸ਼ਨ ਨਹੀਂ ਸਾਨੂੰ ਮਿਲਣ ਡਈ।
ਆ ਲਓ। ਮੈਂ ਡੀਲਰਸ਼ਿਪ ਤੁਹਾਡੀ ਕਾਹਦੀ ਕਰਨੀ ਹੈ? ਕੁੜੀਆਂ ਨੂੰ ਦੱਸੀਦਾ ਵਾ ਵੀ ਸਮਾਨ ਵਧੀਆ ਮਿਲਦਾ ਵਾ, ਰੇਟ ਇੰਨਾ ਵਾ, ਤੇ ਫਿਰ ਉਹ ਆਪੇ।
ਤੁਸੀਂ ਆਹ ਦੇ ਦਾ, ਕਾਲਾ ਦੇ ਦਾ।
ਹਾਂ, ਇਹੀ ਦੇ ਦੋ।
ਜਲਦੀ ਕਰ, ਕੰਬਾਈਨ ਵਾਲਾ ਯਾਰ ਆਇਆ ਲਾਗੇ, ਮੈਂ ਵਢਾਉਣੀ ਆ।
ਕਾਲਾ ਦੇ।
ਹੋਰ ਨਹੀਂ ਰੰਗ।
ਅੱਜ ਬੰਨਾ ਦਾ ਵੀ ਜ਼ੋਰ ਅੱਜ ਕੱਲ੍ਹ।
ਵਾਹ, ਸਾਰੇ ਕੰਮ ਆ।
ਕਲਰ ਇਹੋ ਹੀ ਆ। ਤੇ ਕਾਲਾ ਲੈ ਜਾ ਵੀ ਆਹ ਸੱਤਰਾਂ ਦਾ ਹੋ ਵੀ
ਆਹ ਬੜੀ ਸੋਹਣੀ ਡੱਬੀ ਜੀ ਆ। ਹਾਂ ਪ੍ਰਭ, ਇਹ ਕਾਹਦੇ ਲਈ ਆ?
ਆ
ਇਹ 'ਚ ਤਾਂ ਕੋਈ ਸਮਾਨ ਵੀ ਨਹੀਂ ਆਉਣਾ।
ਫੇਰ ਕਦੇ ਲਈ ਬਣਾਈ ਜਾਂਦਾ?
ਕੀ ਪਤਾ ਇਹ ਲਬਾਰੀ ਜੀ।
ਹੂੰ
ਹੋਰ ਨਹੀਂ ਬਰਸ਼
ਹੈਗੀ।
ਨਿੱਕਾ ਨਿੱਕਾ ਜਿਹਾ, ਨਿੱਕਾ ਨਿੱਕਾ ਸਮਾਨ ਵਿੱਚ ਪੈਣਾ।
ਹੈ।
ਆ ਲੋ।
ਆ ਵਧੀਆ ਨਾ,
ਹੂੰ
ਆ ਵਧੀਆ।
ਵਧੀਆ ਆਂਦੀ ਲੈ ਕੇ। ਤੇ ਇਹਦੇ 'ਚ ਇਹੀ ਰੰਗ ਮੈਂ ਵੀ ਆਉਂਦਿਆਂ ਹੀ ਮੈਂ ਵੀ ਲੱਗ ਪਈ ਬਣਾਉਣ।
ਇਹੀ ਤੇ ਗੱਲਾਂ, ਅੱਜ ਸਵੇਰ ਦੀ ਰੋਟੀ ਨਹੀਂ ਨਾ ਖਾਧੀ।
ਹੂੰ ਵੇਖੋ, ਕੜਾਈ ਤਾਂ ਲੈਣੀ ਮਾਸਾ ਵੱਡੀ।
ਮੈਨੂੰ ਨਾ ਮਨਾ ਕੀਤਾ ਡਾਕਟਰ ਨੇ ਰੋਟੀ ਰੋਟੀ
ਉਹਨੇ ਕਿ ਤੁਸੀਂ ਆਪ ਹੀ ਜਿੱਡੀ ਕੰਮ।
ਰੋਟੀ ਰੋਟੀ ਖਾਣ ਤੋਂ ਮਨਾ ਕੀਤਾ ਡਾਕਟਰ ਨੇ।
ਹੂੰ ਹੂੰ ਡਾਕਟਰ ਕੀ ਆਂਦਾ? ਖਾਓ।
ਉਹ ਆਂਦਾ ਵਾ ਵੀ ਮੈਗੀ ਮੂਗੀ ਖਾ, ਨਿਊਡਲ ਖਾ, ਬਰਗਰ ਖਾ।
ਹੂੰ ਡਾਕਟਰ ਇਹ ਨਹੀਂ ਕਹਿੰਦਾ ਵੀ ਉਹ ਖਾ।
ਕੀ ਚਿਕਨ ਇਹ ਆਪਣਾ ਐਗ
ਹੂੰ ਹੂੰ ਐਗ ਖਾ ਲਓ, ਐਗ ਦੀ ਕਿਹੜੀ ਗੱਲ। ਐਗ ਦੀ ਤੇ ਵੈਸੇ ਵੀ ਸਰਚ ਹੋਈ ਮਾਸਾ ਸਾਰੀ।
ਪਤਾ ਨੀ ਕਿੰਨੇ ਕੀਤੀ,
ਖੋਜੀਆਂ ਨੇ, ਵਿਗਿਆਨੀਆਂ ਨੇ, ਵਿਗਿਆਨੀਆਂ ਨੇ ਕੀਤੀ।
ਕਿਹੜਾ ਖੋਜੀ ਜੰਪਿਆ, ਕਿਹੜਾ ਜ- ਵਿਗਿਆਨੀ ਹੁੰਦਾ, ਗਿਆਨੀ ਨਹੀਂ ਹੁੰਦੇ।
ਵਿਗਿਆਨੀ ਗਿਆ
ਉਹ ਰੁੜ ਚੱਲੀ ਮੈਗੀ ਮੇਰੀ, ਅੱਗੇ ਨਿੱਕੀ ਜਿਹੀ ਪਲੇਟ ਆ।
ਤੇ ਕੜਾਈ ਤੇ ਵੇਖੋ ਲਈ।
ਵਾਹ ਮੁੱਕੀ। Don't touch my Maggi.
ਤੇ ਇਹ ਕਿਹੋ ਜੀ ਮੈਗੀ ਵਿੱਚ ਪਾਣੀ ਪਾ ਤੇ ਮੈਗੀ ਪਾਤੀ ਕੋਈ ਉਹਦੇ ਵਿੱਚ ਗੰਢੇ ਕੋਈ ਕੁਛ ਕੁਝ।
ਵੈਰੀ ਆ ਕੀ ਲਿਖਿਆ ਇੱਥੇ ਪੜ੍ਹ। ਦੋ ਮਿੰਟ ਦੇ ਵਿੱਚ ਤੇ ਫਿਰ ਇਦਾਂ ਹੀ ਤਿਆਰ ਹੋਣੀ।
ਦੋ ਮਿੰਟ ਥੋੜਾ ਲਿਖਿਆ ਏ, ਦਸ ਰੁਪਏ ਲਿਖਿਆ।
ਇਹ ਰਿਸਰਚ ਵੈਸੇ ਕੀਤੀ, ਦੋ ਮਿੰਟ ਚ ਮੈਗੀ ਤਿਆਰ ਨਹੀਂ ਹੁੰਦੀ ਹੈਗੀ।
ਹਮ, ਝੂਠੀ ਆ।
ਹੂੰ ਥੱਲੇ ਗੈਸ ਨੂੰ ਚਲਾਵਾਂਗੇ ਤਾਂ ਭਾਵੇਂ ਇੱਕ ਘੰਟਾ ਲੱਗ ਜਾਵੇ, ਗੈਸ ਚਲਾਈ ਨਹੀਂ।
ਬਾਹਰ ਦਾ ਚੱਕਰ।
ਜੇ ਥੱਲੇ ਗੈਸ ਨਹੀਂ ਚਲਾਈ ਭਾਵੇਂ ਦੋ ਘੰਟੇ ਨਾ ਬਣੇ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੁਦੀਨਾ।
ਹੂੰ।
New recipe guys. ਆਪਾਂ ਹੁਣ ਇਹਦੇ ਵਿੱਚ ਪੁਦੀਨਾ ਪਾਵਾਂਗੇ, ਥੋੜਾ ਜਿਹਾ ਐਡ ਕਰਾਂਗੇ, ਥੋੜਾ ਜਿਹਾ ਐਡ, ਮਤਲਬ ਐਡ। ਇਹਨੂੰ ਕਹਿੰਦੇ ਆ ਪੁਦੀਨਾ ਸੌਸ।
ਆਇਲ ਆ।
ਆਵੇਂ ਆਇਲ, ਮਸਟਰਡ ਆਇਲ ਆ। ਇਹ ਆਪਾਂ ਬਿਲਕੁਲ ਪੈਕਟ ਬੰਦ ਲਿਆਂਦਾ ਸੀ ਮੈਗੀ ਵਾਸਤੇ।
ਬਣਾਓ ਬਣਾਓ, ਸਾਨੂੰ ਵੀ ਖਵਾਓ।
ਇਹਨੂੰ ਕੋ ਖਵਾਓ। ਆਇਲ ਐਡ ਹੋ ਗਿਆ। ਤੂੰ ਉਥੋਂ ਆਈ ਆ ਨਾ ਡਿਊਟੀ ਕਰਕੇ, ਆਈ ਤੇ ਵਿਹਲੀ ਕੁਰਸੀ ਭੰਨ ਕੇ ਸਰਕਾਰੀ ਮਿਲੇ ਤੁਹਾਨੂੰ।
ਬੋਲਿਆ।
ਤੇ ਕੁਰਸੀਆਂ ਭੰਦੀਆਂ ਜਾਂ ਬੈਂਚ ਲੱਗੇ ਆ ਤੇ ਉਹ ਵੀ ਭੰਨਣੇ।
ਬਣਾਓ ਫਿਰ ਅਸੀਂ ਖਾਣੇ। ਅੰਡੇ ਚ ਕਿੱਥੇ ਚਾਕਲੇਟ? ਚਾਕਲੇਟ ਕਿੱਥੇ ਆ?
ਹਾਂ ਇਹ।
ਸਾਰੀ ਖਾ ਲਈ? ਕਰਤਾ ਕੰਮ ਤਬਾਹ। ਲੈ ਵੀ ਨੀਂਦਾਂ ਹੀ ਮਸਾਂ ਇਹਨਾਂ ਦੀਆਂ ਪੂਰੀਆਂ ਹੁੰਦੀਆਂ ਇਹੋ ਜਿਹੇ ਨੂੰ ਕਰਨਾ ਕੀ ਹਨਾ ਰੱਬ।
ਮੈਂ ਤੇ ਜਿੱਥੇ ਕੰਧ ਕੋਈ ਮਿਲੇ ਢੋਲ ਲਾ ਕੇ ਸੌਂ ਜਾਈਦਾ ਵਾ। ਸਾਨੂੰ ਨਹੀਂ ਕੋਈ ਲਾਲਚ ਹੈਗਾ ਵੀ ਕੋਈ ਮੰਜਾ ਹੀ ਮਿਲੇ ਤੇ ਫਿਰ ਹੀ ਸੌਂ। ਹਾਂ, ਇੱਥੇ ਢੋਲ ਲਾ ਕੇ ਢੋਲ ਲਾ ਕੇ ਸੌਂ।
ਫੜਾਓ ਪਾਣੀ। ਇੱਕ ਉਹ ਕੁੜੀ ਬੈਠੀ ਸਾਡੀ ਸਾਹਮਣੇ।
ਲਓ।
ਰੋਣਾ ਪੁੱਤ ਕਿੱਥੇ ਆ?
ਸੁਣੋ, ਅੱਗੇ ਜਿਹੜੀ ਕਣਕ ਵੇਚੀ ਉਹਦਾ ਸਾਨੂੰ ਡੱਬਾ ਖਵਾਲਤਾ ਤੇ ਹੁਣ ਇਹਦਾ ਰਹਿ ਗਿਆ ਹੈਂ।
ਡੱਬਾ ਕਾਹਦਾ ਖਵਾਉਣਾ ਉਹਦਾ ਕਣਕ ਵੱਟ ਕੇ?
ਕਿਉਂ ਆਂਦੇ ਜਦੋਂ ਕਿਸਾਨ ਇੱਕ ਕਣਕ ਘਰ ਕਣਕ ਵੇਚ ਕੇ ਘਰ ਆਉਂਦਾ ਨਾ ਤੇ ਆਪਣੇ ਪਰਿਵਾਰ ਵਾਸਤੇ ਮਠਿਆਈ ਦਾ ਡੱਬਾ ਲਿਆਉਂਦਾ।
ਮਿੱਠਾ ਲਿਆਂਦਾ।
ਤੇ ਮੈਂ ਤਾਂ ਘਰੇ ਆਇਆ ਹੀ ਨਹੀਂ, ਮੈਂ ਤਾਂ ਉਧਰ ਨੂੰ ਗਿਆ ਹਾਂ ਗੁਰਦਾਸਪੁਰ ਨੂੰ।
ਕਿੱਥੇ ਗਿਆ? ਤੁਸੀਂ ਕਿੱਥੇ ਗਏ? ਘਰ ਨਹੀਂ ਆਏ?
ਤੇ ਤੁਸੀਂ ਮਟਰ ਕੱਢਦੀ ਆ ਕਿ ਲਾਡੋ ਸਾਡੀ?
ਮਟਰ ਕੱਢਣ।
ਲਾਡੋ ਆ ਕਰੇਲੇ ਵੀ ਬਣਾ ਦੀ ਲਾਡੋ, ਬਣਾ ਦੋਗੇ?
ਹੈ ਲਾਡੋ। ਹਾਂ ਹਾਂ, ਆਂਦੀ ਹਾਂ।
ਇਹ ਵਿਚਾਰੀ ਸੁੱਤੀ ਸੀ ਤੇ ਮੈਂ ਆਉਂਦਿਆਂ ਨੂੰ ਉਠਾ ਦਿੱਤਾ। ਮੈਂ ਕਿਹਾ ਇਹ ਰਾਤ ਬੜਾ ਤੰਗ ਕਰਦੀ, ਉੱਠ ਜੇ। ਤੇ ਹੁਣ ਵਿਚਾਰੀ ਉੱਠ ਗਈ ਆ। ਚਾਕਲੇਟ ਮੈਂ ਕਿਹਾ ਖਾਣੀ ਆ, ਉੱਠਦੇ ਆਂਦੀ ਹਾਂ ਮੈਂ ਖਾਣੀ ਆ, ਚਾਕਲੇਟ ਖਾਣੀ ਆ। ਹਨਾ ਬਾਬ?
ਢਿੱਡੀ ਭਰ ਲਈ ਆ। ਹੈ, ਦੁੱਧ ਪੀਣਾ ਹੋਰ? ਦੁੱਧੂ ਹੈ ਪੀ ਲੋ। ਇਹ ਕੱਢਣਾ, ਕੱਢੋ ਫਿਰ। ਉਹ ਪੈਰਾਂ 'ਚ ਡਿੱਗਾ ਇੱਕ।
ਉਹ ਜੀ ਮੈਗੀ ਆ ਗਈ, ਵਾਓ
ਆ ਮੈਗੀ ਕਿੱਦਾਂ ਦੀ ਹੈ? ਦੋਵਾਂ ਰੰਗਾਂ ਦੀ ਮੈਗੀ, ਅੱਧੀ ਚਿੱਟੀ, ਅੱਧੀ ਚਿੱਟੀ, ਅੱਧੀ ਲਾਲ।
ਦੋ ਨਹੀਂ ਆ।
ਰਬਾਬ, ਵਾਓ। ਰਬਾਬ ਵੱਲ ਵੇਖੋ।
ਉਹ ਵੇ, ਉਹ
ਬਾਬ ਰੁਕ ਜਾ, ਹੋ ਜਾਏ ਗਰਮ ਬਹੁਤ ਹੀ।
ਆ ਕਰੇਲੇ ਕਿੱਧਰ ਆਂਦੇ ਆ? ਪੱਕੜ ਜੇ ਤੁਸੀਂ
ਆ ਮੈਂ
ਪੱਕੜੇ ਆ, ਕਿੱਡੇ ਵਧੀਆ ਕਰੇਲੇ ਆ।
ਆ ਪੱਕੇ ਆ।
ਨਹੀਂ ਨਹੀਂ, ਚੁੱਬੀ ਨਿਕਲਣੇ ਆ।
ਚੰਮਾ ਮੈਂ ਦੇਣਾ।
ਸਾਦਾ ਟੇਸਟ ਲੱਗੀ ਗਾਇਸ? ਤੁਸੀਂ ਟੇਸਟ ਲੱਗੀ?
ਅਜੇ ਤੇ ਮੈਂ ਖਾ ਕੇ ਵੀ ਨਹੀਂ ਵੇਖੀ ਤੇ ਟੇਸਟ ਕਿੱਥੋਂ ਲੱਗ ਜਾਣੀ।
ਪੁੱਛੋ ਕਿ ਬਹਿ, ਤੈਨੂੰ ਨਹੀਂ ਮੈਗੀ ਮਿਲਣੀ,
ਹੂੰ
ਤੂੰ ਬਸ ਇੱਕ ਦੂਰ ਬਹਿ ਕੇ
ਉਹ ਵਿਚਾਰੀ ਸੱਚੀ ਵੇਖਣ ਡਈ ਜੇ ਦੇ ਦੋ।
ਮੈਂ ਮੈਂ ਕੋ ਮੈਂ ਕੀ ਕਿਹੜੀ ਆਟਾ ਹੀ ਮੇਰਾ ਇਦਾਂ ਹੀ ਆ।
ਆ ਲਓ।
ਤੁਸੀਂ ਸਾਰਾ ਲੱਡੂ ਖਾਣਾ ਹੈ? ਸਾਰਾ ਖਾਓਗੇ?
ਹੂੰ ਮੇਰੇ ਜੋਗੀ ਤੇ ਹੈਗੀ ਹੈ।
ਦੇ ਦਿਓ ਮੈਨੂੰ ਥੋੜਾ ਜਿਹਾ। ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ। ਚਾਹ ਨਾ ਰੋੜ ਦਿਓ।
ਧਿਆਨ ਨਾਲ ਥੱਲੇ।
ਤੇ ਆ ਜੁੰਡੀਆਂ ਕਿਹਨੇ ਕੀਤੀਆਂ?
ਉਹ ਗਰਮੀ ਪੈ ਬੜੀ ਜ਼ੋਰ ਨਾਲ ਪੈ
ਉਹ ਗਾਇਸ, ਤੁਹਾਨੂੰ ਇੱਕ ਚੀਜ਼ ਵਿਖਾਉਣ ਲੱਗੇ। ਪ੍ਰਭ, ਕੀ ਆ?
ਸਾਗਰ ਦੀ ਵਹੁਟੀ ਨੇ ਜਿਹੜਾ ਲੋਕਾਂ ਨੂੰ ਟ੍ਰੇਨਿੰਗ ਦਿੱਤੀ ਹੈ।
ਐ ਨੂੰ ਕਰੋ ਨਾ, ਕਿਹੜੀ ਟ੍ਰੇਨਿੰਗ ਦਿੱਤੀ ਆ। ਆ ਵੇਖਿਓ ਗਾਇਸ ਧਿਆਨ ਨਾਲ।
ਉਹ ਉਹ ਬਾਬੇ ਤੋਂ ਬੈਠੇ ਵਿੱਚ ਇਹਦੇ ਲੰਘਾ ਤੇ
ਉਹ ਗਈ ਬਾਬਿਆਂ ਦੇ ਵਿੱਚੋਂ ਦੀ ਉਹ ਗਈਆਂ ਆਪ ਵੀ।
ਉਹ ਡੇ ਗਾਲਾਂ ਕੱਢਣ ਵੀ ਤਾਂ ਦੇ ਦੇਣ।
ਬੁਰਾ ਹੀ ਹਾਲ ਹੈ ਨਾ ਮਲੀ ਸਾਹਿਬ।
ਤੇਰੇ ਵਰਗੀਆਂ ਵੀ ਪੈਰਾਂ ਨੂੰ ਲਾਉਂਦੀ ਪਲੇਟ।
ਲਿਆਓ, ਦੇ ਦੋ ਮੈਨੂੰ ਵੀ ਕੁੱਕਰੇ ਦੇ ਦੋ, ਕੁਰਕੁਰੇ ਕੁੱਕਰੇ ਦੇ ਦਿਆ ਕਰੋ ਮੈਨੂੰ, ਕੁੱਕਰੇ ਦੇ ਦਿਆ ਕਰੋ।
ਇੱਕ ਦੇਂਗੇ।
ਬਣ ਲੱਗਾ ਏ ਅੱਜ ਆਲੂਆਂ ਦੀ ਸਬਜ਼ੀ। ਤੜਕਾ ਭੁੱਜ ਗਿਆ ਈ ਓਏ। ਉਹ ਨਹੀਂ ਬਣਾਉਣੇ ਫਿਰ ਦੂਜੇ ਕਰੇਲੇ? ਆ ਕਰੇਲੇ ਵੀ ਛਿੱਲ ਲਏ, ਕਿੰਨੇ ਸੋਹਣੇ ਚਿੱਟੇ ਨਿਕਲੇ।
ਹੁਣ ਦੋ ਦੋ ਥੋੜਾ ਬਣਾਉਣੇ ਆ। ਹੁਣ ਇੱਕ ਹੀ ਸਬਜ਼ੀ ਬਣਾਉਂਗੀ, ਇੱਕ ਬਣਾਵਾਂ, ਦੋ ਸਵੇਰੇ ਬਣਾਵਾਂ।
ਆਹ ਵੇਖੋ ਕਿੱਥੇ ਬਹਿ ਗਈ ਆ। ਹਾਂਜੀ ਗਾਇਜ਼, ਡਿਊਟੀ ਤੋਂ ਆ ਗਏ ਸੀ ਘਰ ਤੇ ਘਰ ਆਣ ਕੇ ਪੀਤੀ ਚਾਹ। ਚਾਹ ਤੇ ਚਾਹ ਚੁ ਪੀਤੀ ਤੇ ਮੱਲੀ ਸਾਹਿਬ ਨੇ ਬਣਾ ਲਈ ਸੀ ਮੈਗੀ, ਤੇ ਮੈਗੀ ਮੁਗੀ ਖਾਧੀ। ਖਾ ਪੀ ਕੇ ਤੇ ਹੁਣ ਰੈਸਟ ਰੁਸਟ ਕੀਤੀ ਤੇ ਬਹੁਤ ਜ਼ਿਆਦਾ ਧੁੱਪ ਸੀ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ। ਤੇ ਹੁਣ ਥੋੜ੍ਹਾ ਜਿਹਾ ਮੌਸਮ ਜਿਹੜਾ ਵਾ ਨਾ, ਉਹ ਵੇਖੋ ਠੰਡਾ ਹੋ ਗਿਆ ਵਾ, ਲੱਗਦਾ ਬਾਰਿਸ਼ ਬੁਰਿਸ਼ ਆਊਗਾ ਅੱਜ। ਵੈਸੇ ਵੀ ਬਾਰਿਸ਼ ਦੱਸੀ ਆ, ਵੇਖੋ ਬਾਕੀ ਆਉਂਦੀ ਆ ਕਿ ਨਹੀਂ। ਅਸੀਂ ਮੱਲੀ ਸਾਹਿਬ ਦੀ ਪਾ ਲਈ ਆ ਜੁੱਤੀ। ਮੱਲੀ ਸਾਹਿਬ ਬੋਲਣਗੇ ਹੁਣ ਤੁਹਾਨੂੰ। ਮੈਂ ਆਪਣੀ ਇਹਦੇ ਨਾਲ ਮਿਲਾਉਣੀ ਆ ਮਾਣੋ ਨਾਲ। ਆ ਸਾਡੀ ਨਿੱਕੀ ਜਿਹੀ ਮਾਣੋ ਤੇ ਬੜੇ ਪਿਆਰ ਨਾਲ ਪਾਲੀ ਆ ਆਪਾਂ। ਮਾਨੋ, ਮਾਨੋ, ਮਿਲੋ ਸਾਰਿਆਂ ਨੂੰ, ਮਿਲੋ ਸਾਰਿਆਂ ਨੂੰ। ਆ ਸੱਟ ਲਵਾ ਲਈ ਇਹਨੇ, ਆ ਵੇਖੋ ਵਿਚਾਰੀ ਮਾਣੋ ਨੇ। ਬਾਬ, ਮਾਣੋ ਕਿੱਥੇ ਆ?
ਉਹ ਤਾਂ ਤੇ ਲੱਗੀ ਹੁਣ।
ਸੱਟ ਲੱਗੀ ਮਾਣੋ ਦੇ? ਕਿੱਥੇ ਆ ਮਾਣੋ?
ਉਹ ਦੇਖ।
ਆ ਜੇ ਸਾਡੀ ਮਾਣੋ।
ਇਹ ਤਾਂ ਤੇ ਲੱਗੀ ਉਹਨੇ।
ਰਬਾਬ ਕਹਿੰਦੀ ਕਿ ਮਾਣੋ ਦੇ ਝੱਟ ਲੱਗੀ ਆ, ਝੱਟ। ਕੀ ਚਲੋ ਵੇਖਦੇ ਆ ਕੀ ਕਰਨਾ ਕੀ ਨਹੀਂ। ਜੋ ਕੁਝ ਵਲੌਗ 'ਚ ਵੇਖਿਆ ਤੁਸੀਂ ਵਧੀਆ ਲੱਗਦਾ ਵਾ ਤੇ ਉਹਨੂੰ ਪਲੀਜ਼ ਪਿਆਰ ਦਿਆ ਕਰੋ, ਪਿਆਰ ਦਿਆ ਕਰੋ, ਪਿਆਰ ਦਿਆ ਕਰੋ, ਹਨਾ ਮੱਲੀ ਸਾਹਿਬ? ਪਿਆਰ, ਤੁਹਾਡੇ ਪਿਆਰ ਸਦਕਾ ਹੀ ਅੱਗੇ ਤੱਕ ਜਾ ਸਕਦੇ ਆ ਤੇ ਤੁਹਾਡੇ ਪਿਆਰ ਦੀ ਹੀ ਲੋੜ ਆ। ਤੇ ਉਧਰ ਵੇਖੋ ਕਿੰਨਾ ਪ੍ਰਭ ਆ ਗਿਆ ਬੱਦਲ।
ਜਿਹੜੀ ਰਹਿ ਗਈ ਕਣਕ ਉਹ ਜਾਂਦੀ ਨੇ ਵੱਢਣ ਨਹੀਂ ਦੇਣੀ ਬਾਬੇ
ਮੱਲੀ ਸਾਹਮਣੇ ਕਣਕ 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 ਤਾਂ ਬੜੀ ਵਿੱਚ ਹੀ ਤੁਸੀਂ ਹਨਾ ਬਾਬ।
ਉਹ ਤਾਂ ਤੇ ਲੱਗੀ ਉਹਨੇ।
ਐਦਾਂ ਪੱਠੇ ਵੇਖੋ, ਐਦਾਂ ਹੁੰਦੇ ਪੱਠੇ। ਹਾਏ ਹਾਏ ਹਾਏ, ਵੇਖੋ ਹਵਾ ਆ ਗਈ ਠੰਡੀ ਠੰਡੀ।
ਉਹ ਤਾਂ ਮਾਰ ਲੈ।
ਵੇਖੋ ਚੈੱਕ ਕਰੋ, ਆ ਹਾ ਹਾ ਨਜ਼ਾਰਾ ਆ। ਮੌਸਮ ਹੋ ਜਾਣਾ ਹੁਣ ਠੰਡਾ ਤੇ ਪਰ ਨਹੀਂ ਵਿਚਾਰੇ ਜਿਨ੍ਹਾਂ ਦੀ ਕਣਕ ਰਹਿੰਦੀ ਆ ਤੇ ਉਹਨਾਂ ਵਾਸਤੇ ਤੇ ਔਖਾ ਹੋ ਜਾਣਾ ਨਾ, ਹਨਾ ਮੱਲੀ ਸਾਹਿਬ? ਮੈਂ ਜਿਨ੍ਹਾਂ ਦੀ ਕਣਕ ਰਹਿੰਦੀ ਆ। ਆਹ ਵੇਖੋ ਪੱਠੇ ਲਿਆਈ, ਮਾਣੋ ਨੂੰ ਪਾਉਣੇ ਨੇ। ਰਬਾਬ, ਮਾਣੋ ਨੂੰ ਪਾ ਤੇ ਪੱਠੇ, ਮਾਣੋ ਖਾਊਗੀ?
ਉਹ ਤਾਂ ਤੇ ਲੱਗੀ ਉਹਨੇ।
ਝੱਟ ਲੱਗੀ ਸੀ ਮਾਣੋ ਜੇ। ਕੋਈ ਨਹੀਂ ਦਵਾਈ ਦਵਾਉਣੇ, ਕੋਈ ਨਹੀਂ ਦਵਾਈ ਦਵਾਉਣੇ ਆ, ਦਵਾਈ ਦਵਾਉਣੇ ਹਾਂ।
ਟਿੱਗਾ ਦੋਨੇ। ਦੋਨੇ। ਅੰਗਲਾ ਦੋਨੇ।
ਆਹੋ ਚਲੋ ਆਜੋ ਚੱਲੀਏ, ਟੀਕਾ ਲਾਉਣੇ ਆ।
ਟਿੱਕਾ ਦੋਨੇ।
ਟੀਕਾ ਲਾਉਣਾ ਵਾ?
ਹਾਂ ਬੋਲ।
ਓਦਾਂ ਨਹੀਂ ਦਵਾਈ ਦਵਾਉਣੀ, ਰਬਾਬਾਂ ਦੀ ਟੀਕਾ ਲਵਾਉਣੇ ਆ।
ਨਹੀਂ ਜਾਣਾ।
ਚੈੱਕ ਕਰੋ ਗਾਇਜ਼ ਵਿਊ, ਬੱਦਲ ਹੋਇਆ ਪਿਆ ਏ। ਤੁਹਾਨੂੰ ਸਾਹਮਣੇ ਇੱਕ ਚੀਜ਼ ਦਿਖਾਈਏ, ਆਹ ਵੇਖੋ ਕਿੰਨੀ ਸੋਹਣੀ ਲੱਗਣ ਦੀ ਆ। ਉਹ ਬੱਦਲ ਲਿਸ਼ਕਣ ਡਿਆ ਅੱਜ, ਵੇਖੋ ਸਾਹਮਣੇ ਬੱਦਲ ਲਿਸ਼ਕਣ ਡਿਆ, ਬਹੁਤ ਬੱਦਲ ਆ ਗਿਆ ਜੀ। ਪੱਕਾ ਹੀ ਗੱਲ ਬਾਰਿਸ਼ ਹੋਊਗੀ। ਤੇ ਰੋਮੀ ਤੂੰ ਆ ਜਾ ਇੱਧਰ। ਰੋਮੀ ਸਾਹਮਣੇ ਵੇਖੋ ਕਿੰਨਾ ਪਿਆਰਾ ਵਿਊ। ਤੇ ਚੱਲੇ ਬਾਬਾ ਜੀ ਤੇ ਮੱਥਾ ਟੇਕਣ। ਮੈਂ ਕਿਹਾ ਵੀ ਅੱਜ ਚੱਲਦੇ ਆ ਗੁਰਦੁਆਰਾ ਸਾਹਿਬ। ਵੈਸੇ ਜਾਈਦਾ ਇੱਕ ਦਿਨ ਛੱਡ ਦਈਦਾ ਵਾ, ਦੋ ਦਿਨ, ਪਰ ਗੁਰਦੁਆਰਾ ਸਾਹਿਬ ਜ਼ਰੂਰ ਜਾਈਦਾ। ਗੁਰੂ ਘਰ ਨਹੀਂ ਹੁਣ ਛੱਡਣਾ, ਜੋ ਮਰਜ਼ੀ ਹੋਵੇ। ਪਹਿਲਾਂ ਹੀ ਛੱਡ ਛੱਡਿਆ ਗਿਆ ਸੀ। ਹਾਂਜੀ, ਔਰ ਮੰਮੀ ਉਹਦੀ ਬੋਲ ਦੇ ਦੇ ਕਿ ਸੁੱਟ ਗਈ ਆ।
ਉਹ ਲੈ ਗਈ ਚੁੱਕ ਕੇ ਹੂੰ।
ਹਾਏ ਲੈ ਗਈ ਵਿਚਾਰੀ ਦੀ ਬੋਲ। ਹੁਣ ਮੈਂ ਕੀ ਕਰਾਂ, ਤੂੰ ਵੀ ਕਿਉਂ ਦਿੱਤੀ?
ਉਹ ਖੁੱਲੀ ਛੱਡੀ ਸੀ ਨਾ ਤੇ ਉਹ ਡਿੱਗ ਪਈ ਵਿਚਾਰੀ ਦੀ ਤੇ ਉਹ ਲੈ ਕੇ ਭੱਜ।
ਤੇ ਬੱਦਲ ਬਹੁਤ ਜ਼ਿਆਦਾ ਆ ਗਿਆ ਗਾਇਸ, ਤੁਹਾਨੂੰ ਮੈਂ ਵਿਖਾਇਆ ਨਾ, ਵਿਊ ਚੈੱਕ ਕਰਾਇਆ ਵਾ।
ਹੂੰ।
ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਜਿਹੜਾ ਮੱਥਾ ਟੇਕਣ ਚੱਲਦੇ ਆ ਤੇ ਤੁਹਾਨੂੰ ਦਰਸ਼ਨ ਕਰਾਉਣੇ ਬਾਬਾ ਜੀ।
ਨਹੀਂ, ਮੈਂ ਤਾਂ ਤੁਮਨ ਕਰਨਾ।
ਗਰਦਾ ਜਨਾ ਹੈ।
ਇੱਥੇ ਮੱਥਾ ਟੇਕ ਦੋ, ਇੱਥੇ ਇੱਥੇ ਟੇਕ ਦੋ,
ਹਾਏ,
ਹਾਂ।
ਥੱਲੇ ਮੱਥਾ ਟੇਕ ਦੋ, ਏਦਾਂ ਕਰਕੇ ਨਾ ਮੱਥਾ ਟੇਕ ਦੋ
ਹਾਂ। ਹਾਂ।
ਕਹੋ ਕਹੋ ਨਹੀਂ ਏਦਾਂ ਨਹੀਂ ਨਾ ਹਾਜ਼ਰੀ ਲੱਗਦੀ, ਕਹੋ ਨਹੀਂ ਲੱਗਦੀ ਹੈਨਾ ਬਾਬ।
ਬਾਬਾ ਜੀ ਨੂੰ ਮੱਥਾ ਟੇਕ
ਦੇਖੋ ਗਾਇਸ ਕੀ ਹਾਲ ਬਣਿਆ ਪਿਆ, ਪੂਰਾ ਬੱਦਲ ਆ ਗਿਆ ਵਾ।
ਟੇਕ ਦੋ ਮੱਥਾ। ਹਾਂ, ਇੱਧਰ ਮੂੰਹ ਕਰਕੇ ਟੇਕ ਦੋ ਮੱਥਾ।
ਗੁਰਦੁਆਰਾ ਸਾਹਿਬ ਵੀ ਜਾਣਾ ਵਾ, ਚੱਲੀਏ ਯਾਰ।
ਆ ਗਈ ਹਵਾ ਆਵੇ।
ਚੱਲੀਏ, ਜਿਹੜੀ ਰਹਿ ਗਈ ਕਣਕ ਤੇ ਉਹ ਬਾਬਾ ਵਢਾ ਦੇ ਘੁੰਮਣ ਪਾਤਸ਼ਾਹ।
ਤੂੰ ਹੁਣ ਕਹਿਣਾ ਹੀ ਆ ਜਾਓ ਦਾ।
ਚਲੋ ਸਾਡੀ ਸਾਡੀ ਕੱਲਿਆਂ ਦੀ ਨਹੀਂ, ਜਿਨ੍ਹਾਂ ਦੀ ਰਹਿ ਗਈ ਸਾਰਿਆਂ ਦੀ ਬਾਬਾ ਵਢਾ ਦੇ।
ਹਾਂ,
ਕੋਈ ਦੋ ਚਾਰ ਚਲੋ ਛੱਟਾਂ ਛੁੱਟਾਂ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਕਣਕਾਂ ਕੁਣਕਾਂ ਸਾਂਭੀਆਂ ਗਈਆਂ। ਚਲੋ ਮਾਲ ਡੰਗਰ ਬੱਧਾ ਵਾ, ਤੂੜੀ ਤਾੜੀ ਵਾਸਤੇ ਵੀ ਚਲੋ ਨਾੜ ਵੀ ਚਾਹੀਦਾ, ਸਭ ਕੁਝ ਚਾਹੀਦਾ ਸਾਨੂੰ।
ਜਾਓ ਫੋਨ ਲੈ ਕੇ ਆਓ ਮੇਰਾ ਅੰਦਰੋਂ, ਫੋਨ ਲੈ ਕੇ ਆਓ ਅੰਦਰੋਂ ਮੇਰਾ।
ਤੇ ਇਸ ਕਰਕੇ ਇਹ ਆ ਵੀ ਜਦੋਂ ਬੱਦਲ ਆਉਂਦਾ ਕਿ ਨਹੀਂ ਬੱਦਲ, ਉਦੋਂ ਜਾਂ ਤਾਂ ਕਿਸਾਨ ਡਰਦਾ ਵਾ ਤੇ ਜਾਂ ਗਰੀਬ ਬੰਦਾ ਡਰਦਾ ਜਿਹਦੀ ਵਿਚਾਰੇ ਦੀ ਛੱਤ ਮਾੜੀ ਹੋਵੇ।
ਉਹ ਆ ਗਈ ਭਰਾ, ਫੜੀ ਮੂੰਹ ਚੱਲ ਛੋਟਾ ਹੀ ਚਵਲ।
ਤੇ ਕਿਸਾਨ ਤਾਂ ਡਰਦਾ ਹੀ ਡਰਦਾ ਵਾ। ਕਿਸਾਨ ਕਿਉਂ ਡਰਦਾ ਵਾ? ਕਿਉਂਕਿ ਉਹਦੀ ਪੂੰਜੀ ਹੁੰਦੀ ਛੇ ਮਹੀਨਿਆਂ ਦੀ ਜਿਹੜੀ ਆ ਪੈਲੀਆਂ ਦੇ ਵਿੱਚ ਤੇ ਫਸਲ ਹੁੰਦੀ ਆ ਉਹਦੀ।
ਚੁੱਪ ਕਰੋ ਪੁੱਤ।
ਉਹ ਚਾਹੁੰਦਾ ਵਾ ਵੀ ਮੇਰੀ ਜਿਹੜੀ ਆ ਵੀ ਕੱਲਾ ਕੱਲਾ ਦਾਣਾ, ਕੋਈ ਵੀ ਕਿਸਾਨ ਜਿਹੜਾ ਚਾਹੁੰਦਾ ਵੀ ਮੇਰਾ ਇੱਕ ਵੀ ਦਾਣਾ ਬਰਬਾਦ ਹੋਵੇ, ਮੰਡੀ ਵਿੱਚ ਚਲ ਜੇ, ਮੈਨੂੰ ਉਹਦੇ ਪੈਸੇ ਆਉਣ, ਕਿਉਂਕਿ ਪਹਿਲਾਂ ਇਹ ਇਹੋ ਜਿਹਾ ਬਿਜ਼ਨਸ ਹੈ ਜਿਹਦੇ ਵਿੱਚ ਪਹਿਲਾਂ ਪੈਸਾ ਲੱਗਾ ਹੁੰਦਾ ਵਾ ਤੇ ਬਾਅਦ ਵਿੱਚ ਆਪਾਂ ਪੈਸੇ ਲੈਂਦੇ ਆ।
ਛੋਟਾ ਹੀ ਆ।
ਚਲੋ ਪਰਮਾਤਮਾ ਸੁੱਖ ਰੱਖੇ, ਸਾਰਿਆਂ ਦਾ ਭਲਾ ਹੋਵੇ।
ਬਾਕੀ ਇਹ ਆ ਵੀ ਚਲੋ ਸ਼ਾਇਦ ਬਦਲ ਜੇ ਮੌਸਮ, ਹੁਣ ਲੰਘ ਚੱਲਿਆ ਸਾਈਡ ਸਾਈਡ ਦੀ, ਵੇਖੋ ਬੜੇ ਹੱਲੇ ਬੜੇ ਹੱਲੇ ਕਰਦਾ ਬੱਦਲ, ਤੇ ਲੰਘ ਜੇ ਚੱਲ ਜਿਹੜੀ ਰਹਿ ਗਈ ਵੱਢ ਲਈਏ।
ਤੇ ਹੁਣ ਅਸੀਂ ਇੱਥੇ ਰਾਤ ਕਰਨੀ ਆ।
ਫਿਰ ਮੈਂ ਉਹਨੂੰ ਕਿਹਾ ਸੀ ਉਹਦਾ ਵੱਢਦੇ ਅੱਜ, ਪਰ ਆਇਆ ਹੀ ਨਹੀਂ। ਜ਼ੋਰ ਆ ਨਾ ਅਜੇ ਥੋੜਾ ਬਹੁਤਾ ਸੀਜ਼ਨ ਦਾ, ਗੁੰਮ ਜਿਹਾ ਲੱਗਾ ਜਾਂਦਾ, ਛੱਟਾ ਚਾਰ ਪੈ ਗਿਆ।
ਗੁੰਮ ਜਿਹਾ ਲੱਗਾ ਵਾ ਤੇ ਬੱਦਲ ਆਏ ਨਾ। ਤੁਸੀਂ ਕਿੰਨਾ ਟਾਈਮ ਵੇਸਟ ਕਰਨ ਦੇ, ਚੱਲੀਏਗਾ ਯਾਰ। ਆਹ ਸੋਟਾ ਹੀ ਬੋਲ ਪਤਾ ਨਹੀਂ ਕਿੱਥੇ, ਇੱਕ ਤੇ ਇਹਨੇ ਬਹੁਤ ਸਤਾਇਆ ਸਾਨੂੰ।
ਮੰਮੀ ਉੱਤੇ
ਚੱਲ ਬਾਬਾ ਉੱਤਰ ਪੁੱਤ, ਚੱਲ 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 ਚੱਲ। ਅਸੀਂ ਜਾਣਾ ਜੀ ਗੁਰਦੁਆਰਾ ਸਾਹਿਬ ਤੇ ਉਧਰੋਂ ਕਾਫੀ ਬੱਦਲ ਹੋ ਗਿਆ, ਪਰ ਤਿਆਰ ਹੋਏ ਆ ਜੇ ਹੁਣ ਜਾਣਾ ਵਾ ਤੇ ਮਤਲਬ ਜਾਣਾ ਵਾ, ਹਨਾ ਬਾਬ? ਚਲੋ ਚਲੋ ਬਾਬ ਉਤਰੋ।
ਚੱਲ ਕੁੜੀ ਪਰਾਂ ਚੱਲ, ਪਤਾ ਨਹੀਂ ਹੁੰਦਾ ਛੱਟਾਂ ਲੱਗ ਜਾਏਗਾ, ਭੱਜ ਗਏ।
ਉਹੀ ਤੇ ਮੈਂ ਕਹਿਣ ਡਈ ਚੱਲੀਏ, ਭੱਜ ਗਏ, ਭੱਜੇ ਭੱਜੇ ਜਾਣਾ, ਭੱਜੇ ਭੱਜੇ।
ਇਹਨੂੰ ਲਾ ਨਾ,
ਲਾਓ ਨਾ ਇਹਨੂੰ। ਚਲੋ ਮੈਂ ਲੈ ਕੇ ਆਉਂਦੀ ਚੀਜ਼ੀ। ਕੀ ਖਾਣਾ ਹੈ? ਕੇਕ ਕੇਕ ਹੀ ਖਾਂਦੀ ਹੁੰਦੀ
ਕੇਕ ਕੇਕ ਨਹੀਂ, ਉਹ ਦੂਜੀ ਪੇਸਟਰੀ ਜਿਹੀ ਲਿਆ ਦਿਓ।
ਹੈ।
ਬੋਲ ਲਿਆ ਬੋਲ ਲਿਆ।
ਬੋਲ ਲਿਆ ਦੋ ਭਰਾ, ਕਹਿੰਦੀ ਉਹਦੀ ਬੋਲ ਸੁੱਟ ਦਿੱਤੀ ਉਹਨਾਂ ਦੀ, ਬੋਲ ਲਿਆਓ।
ਵੱਡੀ ਬੋਲ ਲੈਣੀ ਕਿ ਛੋਟੀ? ਕਿੱਡੀ ਕੁ ਬੋਲ ਲਿਆਈਏ
ਕਿਹੜੀ ਲਿਆਉਣੀ? ਵੱਡੀ? ਵੱਡੀ ਲਿਆ ਦਈਏ? ਹਾਂ, ਵੱਡੀ ਲਿਆ
ਕਿ ਛੋਟੀ?
ਵੱਡੀਆਂ ਹੈਗੀਆਂ ਵਾ।
ਦਾਂਗੇ। ਕਿਹੜੀ?
ਪਾਣੀ ਵਾਲੀ ਲੈਣੀ ਹੁਣ।
ਪਾਣੀ ਵਾਲਾ।
ਆ ਗਏ ਆਪਾਂ ਬੋਲ ਲਿਆਈਏ। ਚਲੋ ਜੀ, ਮਿਲਦੇ ਤੁਹਾਨੂੰ ਗੁਰਦੁਆਰਾ ਸਾਹਿਬ। ਓਕੇ, ਮਿਲਦੇ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ। ਬਹੁਤ ਸੋਹਣਾ ਲੱਗਣ ਡਿਆ।
ਤੇ ਬਾਲ ਲੈਣ ਚਲੇ ਗਏ ਰਬਾਬ ਵਾਸਤੇ।
ਪਹਿਲਾਂ ਮੈਨੂੰ ਇਹ ਦੱਸੋ ਪੌਪਕੌਰਨ ਕਿੱਥੇ ਬਾਕੀ? ਕਿਹੜੀ ਬੋਲ ਲਿਆ ਕੇ ਦਿੱਤੀ ਵਿਖਾਓ ਨਾਲ ਸਾਰਿਆਂ ਨੂੰ। ਆਹ ਵੇਖੋ, ਇੱਕ ਬੋਲ ਰਹਿ ਗਈ ਰੋਮੀ ਤੇ ਹੁਣ ਦੂਜੀ ਨਵੀਂ ਲਿਆ ਕੇ ਦਿੱਤੀ। ਹੁਣ ਕੋਈ ਨਹੀਂ, ਹੁਣ ਨਵੀਂ ਲਿਆਤੀ ਹੈ ਨਾ। ਇਹਦੇ ਨਾਲ ਦੀਆਂ ਦੋ ਬੋਲ ਸੀ, ਉਹ ਕਿੱਥੇ ਆ? ਇੱਧਰ ਮੱਲੀ ਸਾਹਿਬ ਵੱਲ ਵੇਖੋ, ਵੇਖੋ ਬੈਠੇ ਖਾ ਕੇ ਰੋਟੀ ਤੇ ਹੁਣ ਵੇਖੋ ਇਹਨਾਂ
ਕੀ ਕਰੀਏ, ਵਿਹਲੇ ਆ।
ਬਾਹਰ ਚੱਲਣ ਡਈ ਆ ਹਨੇਰੀ ਤੂਫਾਨ।
ਕਿੱਥੇ ਕਿੱਥੇ ਪੈਣ ਡਿਆ ਮੀਂਹ ਦੱਸਿਓ, ਕਮੈਂਟ ਕਰੋ।
ਤੇ ਸਾਹਮਣੇ ਮੂੰਹ ਆ ਉਹਨਾਂ ਵੱਲ ਕਰਕੇ ਗੱਲ ਕਰੋ ਨਾ, ਫਿਰ ਹੀ ਉਹ ਦੱਸਣਗੇ।
ਕਿੱਥੇ ਕਿੱਥੇ ਕਮੈਂਟ ਪੈ, ਕਿੱਥੇ ਕਿੱਥੇ ਮੀਂਹ ਪੈਣਾ, ਕਮੈਂਟ ਕਰਕੇ ਦੱਸਿਓ।
ਹਮ। ਅੱਛਾ, ਤੇ ਤੁਸੀਂ ਫੋਨ ਚਲਾਈ ਜਾਓ ਹਨਾ ਰਬਾਬ? ਫੋਨ ਚਲਾਈ ਜਾਣਾ, ਕੋਈ ਕੰਮ ਨਹੀਂ। ਟਾਈਮ ਹੋ ਗਿਆ ਜੀ ਸਾਢੇ ਅੱਠ ਵਜੇ ਦਾ ਤੇ ਰੋਟੀ ਪਾਣੀ ਖਾ ਕੇ ਹੋ ਗਏ ਆ ਫ੍ਰੀ। ਹੁਣ ਲੱਗੇ ਆਂ ਅਸੀਂ ਪੌਪਕੌਰਨ ਬਣਾਉਣ। ਉੱਥੋਂ ਵੀ ਮਿਲਦੇ ਆ।
ਹਾਂਜੀ।
ਪਰ ਇਹ ਜਿਹੜੇ ਘਰ ਦੇ ਬਣਾਈਦੇ ਆ ਨਾ, ਇਹ ਜ਼ਿਆਦਾ ਵਧੀਆ ਬਣਦੇ ਆ।
ਸਹੀ ਗੱਲ ਹੈ।
ਸਵਾਦ ਬਣਦੇ ਨਾ ਗਰਮ ਗਰਮ, ਉਦੋਂ ਬਣਾਏ ਸੀ।
ਸਵਾਦ ਬਣੇ। ਹੂੰ। ਕਿੰਨੇ ਦਾ ਪੈਕਟ ਆਉਂਦਾ?
ਇਹ ਸਸਤਾ ਹੀ ਹੈ ਪੈਕਟ ਇਹਦਾ।
ਅੱਛਾ, ਉਹ ਮਹਿੰਗੇ ਦਿੰਦੇ ਆ।
ਉਹਦਾ ਵੀ ਉਹ ਦਸ ਰੁਪਏ ਦੇ ਦਿੰਦਾ ਦਿੰਦੇ ਆ।
ਆ ਆ ਰਬਾਬ, ਤੂੰ ਕੀ ਲੈਣਾ ਏ?
ਥੋੜੀ ਜਿਹੀ ਹਲਦੀ ਪਾ ਲਈਏ ਮਾੜੀ ਜੀ,
ਨਹੀਂ, ਰਹਿਣ ਦੋ।
ਪਾ ਲੈਨੇ ਆ, ਵਧੀਆ ਹੋ ਜਾਂਦੇ, ਕਲਰਫੁੱਲ ਜਿਹੇ ਹੋ ਜਾਣਗੇ ਨਾ।
ਉਹ ਤੋਂ ਬੰਦ ਕਰਨਾ।
ਉੱਤੋਂ ਦਵਾਂਗੇ ਆਪਾਂ ਇਹਨੂੰ ਢੱਕ ਤੇ ਪੌਪਕੌਰਨ ਬਣ ਕੇ ਆਪਣੇ ਹੋਏ ਨੇ ਆ ਤਿਆਰ।
ਬਸ।
ਫੇਰ ਲੈਣੇ ਆ ਆਪਾਂ ਖਾ ਪੀ।
ਇਹ 'ਚ ਨਹੀਂ ਕੁਛ ਵੀ ਹੈਗਾ ਅੱਜ ਦਵਾਈ।
ਹਨਾ ਬਾਬ, ਵੇਖੇ ਲੱਗਾ ਹੁਣ ਹੁਣ ਠੱਕ
ਤੜ ਤੜ ਤੜ।
ਤੜਦਾ ਨਹੀਂ ਹੋਣਾ, ਠੱਕ ਲੱਗਾ ਹੁਣ ਠੱਕ, ਅਜੇ ਨਹੀਂ ਹੋਇਆ।
ਹਾਂ।
ਵੇਖੀ ਕਿੱਦਾਂ ਠੱਕ ਠੱਕ ਹੁੰਦਾ। ਇਹਦੇ ਵਿੱਚ ਝੱਟ ਵੱਜਣ ਆਪਣੇ, ਠੱਕ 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 ਠੱਕ।
ਹੂੰ।
ਓ ਇਹ ਲੱਗਾ ਈ, ਫੇਰ ਲੱਗਾ ਹੁਣ
ਓਏ, ਵਿਚਕਾਰ ਨਹੀਂ ਹੈਗਾ ਕੁੱਕਰ ਆਪਣੇ ਪਾਸੇ ਨੂੰ ਕਰੋ ਥੋੜਾ ਜਿਹਾ।
ਹੈ।
ਕੁੱਕਰ ਵਿਚਕਾਰ ਕਰੋ।
ਲਿਆਓ ਮੈਂ ਗਾਇਸ ਨੂੰ ਵਿਖਾਉਣੀ। ਗਾਇਸ ਪੌਪਕਾਰਨ ਆਹ ਵੇਖੋ, ਉਹ ਬਣਦੇ ਪਏ ਹੁਣ, ਠੱਕ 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 ਹੋਣੀ ਸਾਡੇ ਕੁੱਕਰ ਦੇ ਵਿੱਚ। ਲਓ ਜੀ, ਗਰਮਾ ਗਰਮ ਪੌਪਕਾਰਨ ਬਣ ਗਿਆ ਨਾ। ਰਬਾਬ, ਖਾਣੇ ਉਹਨੇ ਸ਼ਾਦ ਆ, ਵਧੀਆ ਬਣੇ ਮਲੀ ਸਾਹਿਬ, ਕਿੰਨੇ ਕੁ ਸਵਾਦ ਬਣੇ।
ਹੂੰ, ਵਧੀਆ। ਹੁਣ ਲਾਣੇ ਦੇ ਵਿੱਚ ਆਟੋਮੈਟਿਕ ਪਿਆ ਹੁੰਦਾ।
ਇਹਦੇ ਵਿੱਚ ਸਾਰਾ ਕੁਝ ਪਿਆ ਹੁੰਦਾ ਵਾ ਤੇ ਇਹਦੇ ਵਿੱਚ ਤੇ ਮਤਲਬ ਤੇਲ ਤੂਲ ਪਿਆ ਹੁੰਦਾ, ਸਾਰਾ ਕੁਝ ਪਿਆ ਹੁੰਦਾ ਵਾ ਤੇ ਬਸ ਅਸੀਂ ਇਹਦੇ ਵਿੱਚ ਥੋੜੀ ਜਿਹੀ ਨਾ ਉਹੀ ਐਡ ਕਰਦੇ ਆ ਹਲਦੀ।
ਤੇਲ ਤੂਲ ਵੀ ਵਿੱਚ ਹੁੰਦਾ ਨਾ। ਹਾਂ। ਹੂੰ, ਸਵਾਦ ਬਣਦੇ ਆ।
ਹਾਂ, ਥੋੜੀ ਜਿਹੀ ਹਲਦੀ ਐਡ ਕੀਤੀ ਅੱਜ ਮੈਂ ਤੇ ਉਹਦਾ ਵਧੀਆ ਚੀਜ਼ ਬਣਦੀ ਹੈ ਨਾ।
ਹੂੰ, ਵਧੀਆ ਵਧੀਆ।
ਚਲੋ ਖਾ ਪੀ ਲਈਏ।
ਹਲਦੀ ਵੱਖਰੀ ਪਾਈ ਆ।
ਹਲਦੀ ਮਾੜੀ ਜਿਹੀ ਪਾਈ ਆ ਕਲਰਫੁਲ ਦੇਣ ਲਈ। ਤੇ ਬਾਕੀ ਜੀ ਗਾਇਸ, ਬਾਹਰ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ ਤੇ ਮੌਸਮ ਪੂਰਾ ਜਿਹੜਾ ਉਹ ਖਰਾਬ ਹੋ ਚੁੱਕਾ ਵਾ।
ਆ ਬਾਸ ਕਦੋਂ ਹੋਣੀ ਆ?
ਤੇ ਫਿਰ ਇੱਥੇ ਹੀ ਕਰ ਰਹੇ ਆ ਆਪਾਂ ਵਲੌਗ the and. ਤੇ ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸੋਹਣਾ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਨਵੀਂ ਵੀਡੀਓ, ਸਾਰਿਆਂ ਨੂੰ ਬਾਏ ਬਾਏ।